ਲਓ ਵੀ ਸੱਜਣੋ, ਅੱਜ ਦੀ ਇਹ ਵੀਡੀਓ ਨੁਕਰਾ ਰੱਖਣ ਦੇ ਸ਼ੌਕੀਨਾਂ ਲਈ। ਨਵੀਂ ਉਮਰ ਦੀ ਆ, ਪਹਿਲੀ ਵਾਰ ਬੱਚੀ ਗੱਭਣ ਹੋਈ ਹੈ ਤੇ ਚੈੱਕ ਪਾਸ ਆ ਸਾਢੇ ਤਿੰਨ ਮਹੀਨਿਆਂ ਦੀ। ਇਹ ਵੀਡੀਓ ਥੋੜ੍ਹਾ ਜਿਹਾ ਦੋਸਤੋ ਵੀਹ ਬਾਈ ਦਿਨ ਮਹੀਨਾ ਪਹਿਲਾਂ ਦੀ ਬਣਾਈ ਹੋਈ, ਥੋੜ੍ਹੀ ਇਹ 'ਚ ਬੱਚੀ ਲਿੱਸੀ ਲੱਗ ਗਈ, ਪਰ ਪਹਿਲਾਂ ਨਾਲੋਂ ਤਿਆਰ ਹੋਈ ਹੋਈ ਹੈ ਬੱਚੀ ਤੇ ਹਾਈਟ ਹੂਈਟ ਚੰਗੀ ਹੈ, ਨਵੀਂ ਉਮਰ ਦੀ, ਚੰਗੇ ਘੋੜੇ ਦੀ ਹੈ, ਗੱਭਣ ਚੈੱਕ ਪਾਸ ਚੰਗੇ ਘੋੜੇ ਤੋਂ। ਸਾਰੀ ਡਿਟੇਲ ਦੇਵਾਂਗੇ ਆਪਾਂ। ਜਿਹੜੇ ਭਰਾ ਦੇ ਵੀ ਨੁਕਰੀ ਬੱਚੀ ਲੈਣ ਦਾ ਚਾਹਵਾਨ ਹੋਇਆ, ਉੱਪਰੋਂ ਗੱਭਣ ਭਾਲਦਾ ਹੋਇਆ, ਚੰਗੀਆਂ ਕੰਡੀਸ਼ਨਾਂ ਦੀ ਭਾਲਦਾ ਹੋਇਆ, ਤਾਂ ਆਹ ਵੀਡੀਓ ਪੂਰੀ ਦੇਖ ਲਓ। ਪਹਿਲਾਂ ਤਾਂ ਸਵਾਗਤ ਆ ਮਿੱਤਰ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਤੇ। ਜਿਹੜੇ ਭਰਾ ਆਪਣੇ ਨਾਲ ਇਹ ਵੀਡੀਓ ਦੇਖਦੇ ਆ ਫੇਸਬੁੱਕ ਪੇਜ ਤੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਅੱਜ ਲਿਆਏ ਤੁਹਾਡੇ ਲਈ ਨੁਕਰੀ ਬੱਚੀ, ਕਹਿ ਸਕਦੇ ਹਾਂ ਆਪਾਂ ਨਰਮੇ ਦੀ ਫੁੱਟ ਵਰਗੀ ਨੁਕਰੀ। ਜ਼ਿਆਦਾਤਰ ਤਾਂ ਆਪਾਂ ਮਾਰਵਾੜੀ ਤੇ ਹੈ ਨਾ ਚੰਬੇ ਜਾਨਵਰ ਲਿਆਈਦੇ ਆ, ਪਰ ਨੁਕਰੇ ਵੀ ਇੱਕ ਦੋ ਵਿੱਚ ਦੀ ਹੁਣ ਲਿਆਈਦੇ ਆ, ਕਿ ਕਿਉਂਕਿ ਨੁਕਰੇ ਦੀ ਡਿਮਾਂਡ ਵੀ ਵੱਧ ਚੱਲੀ। ਜਿਹੜੇ ਭਰਾਵਾਂ ਦੇ ਫੋਨ ਆਏ ਸੀ ਬਾਈ ਨੁਕਰੀ ਘੋੜੀ ਹੋਵੇ ਜਾਂ ਬੱਚੀ ਹੋਵੇ, ਤਾਂ ਉਹ ਆਹ ਵੀਡੀਓ ਦੇਖ ਲਿਓ ਮਿੱਤਰੋ। ਗੱਭਣ ਬੱਚੀ ਆ, ਨਵੀਂ ਉਮਰ ਦੀ, ਪਹਿਲੀ ਵਾਰ ਗੱਭਣ ਚੈੱਕ ਪਾਸ ਹੋਈ ਆ, ਸਵਾਰੀ ਸੂਰੀ ਦੀ ਪਾਸ ਆ, ਚੰਗੀ ਆ। ਤੇ ਜਿਹਨੂੰ ਜਿਹਨੂੰ ਵੀ ਆ ਵੀਡੀਓ ਪਸੰਦ ਆ ਗਈ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਵੀ ਭਰਾ ਕੋਈ ਨੁਕਰੀ ਘੋੜੀ ਲੱਭਦਾ ਹੋਇਆ ਉਹਦੇ ਤਾਈਂ ਇਹ ਵੀਡੀਓ ਪਹੁੰਚ ਜੇ। ਤੇ ਆਜੋ ਹੁਣ ਆਪਾਂ ਕਰਦੇ ਹਾਂ ਇਹਦੀ ਡਿਟੇਲ ਬਾਰੇ ਜਾਣਕਾਰੀ ਦਿੰਦੇ ਹਾਂ ਤੁਹਾਨੂੰ। ਦੋਸਤੋ, ਸਾਢੇ ਕੁ ਤਿੰਨ ਸਾਲ ਤੋਂ ਅੰਦਰ ਹੀ ਆ ਬੱਚੀ, ਸਵਾ ਤਿੰਨ ਸਾਲ ਮੰਨ ਲਈ ਜਾਂ ਸਾਢੇ ਤਿੰਨ ਸਾਲ ਉਮਰ ਮੰਨ ਲਈ ਇਹਦੀ। ਚਾਰ ਦੰਦ ਹੋਣ ਲੱਗ ਗਈ ਬੱਚੀ। ਹਾਈਟ ਦੀ ਗੱਲ ਕਰੀਏ ਤਾਂ ਸੱਠੋਂ ਬਾਹਰ ਮਿੱਤਰੋ ਇਹਦੀ ਹਾਈਟ ਆ ਜੀ। ਬਾਲ ਭੌਰੀਆਂ ਦੀ ਸਾਫ਼ ਆ। ਸੈਬਕੇ ਦਾ ਗੱਲ ਕਰੀਏ ਤਾਂ ਦੋ ਚਾਰ ਪਰਸੈਂਟ ਸਪੋਟ ਹੈਗੇ ਆ ਤੇ ਮਾਲਕਾਂ ਨੇ ਆਪਾਂ ਨੂੰ ਘੱਲਾਂ ਵਾਲੀ ਚੇਤਕ ਦੀ ਦੱਸ ਕੇ ਦਿੱਤੀ ਆ। ਤੇ ਹਾਈਟ ਸੱਠੋਂ ਬਾਹਰ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ ਤੇ ਸਾਢੇ ਤਿੰਨ ਮਹੀਨਿਆਂ ਤੋਂ ਉੱਪਰ ਇਹ ਗੱਭਣ ਚੈੱਕ ਪਾਸ ਹੋ ਗਈ ਮਿੱਤਰੋ। ਗੱਭਣ ਹੈਗੀ ਆਪਣੇ ਡਾਇਮੰਡ ਟੂ ਤੋਂ ਜੀ, ਜਿਹੜਾ ਅਰਜਨ ਦਾ ਬੱਚਾ। ਸਾਰੀ ਫੋਟੋ ਵੀਡੀਓ ਮਿਲ ਜੂ ਤੁਹਾਨੂੰ ਮੀਟਿੰਗ ਦੀ। ਚੰਗੇ ਘੋੜੇ ਤੋਂ ਗੱਭਣ ਆ, ਸਾਢੇ ਤਿੰਨ ਮਹੀਨੇ ਗੱਭਣ ਚੈੱਕ ਪਾਸ ਆ, ਪਹਿਲੀ ਵਾਰ ਗੱਭਣ ਹੋਈ ਹੈ, ਸਵਾਰੀ ਦੀ ਪਾਸ ਆ, ਬਾਲ ਭੌਰੀਆਂ ਸਾਫ਼ ਆ, ਨਖਰਾ ਨੁਖਰਾ ਹੋਣਾ ਤੇ ਬਾਕੀ ਹੈ ਨੁਕਰੀ। ਨੁਕਰੀ ਦਾ ਇਹ ਨਜ਼ਾਰਾ ਆ ਜਾਂਦਾ ਦੋਸਤੋ, ਚਾਹੇ ਵਛੇਰਾ ਦੇ ਚਾਹੇ ਵਛੇਰੀ, ਨੁਕਰਾ ਹੀ ਦੇਣਾ ਉਹਨੇ। ਕਈ ਵਾਰ ਚੰਬੇ 'ਚ ਆਪਾਂ ਨੂੰ ਰਿਸਕ ਹੁੰਦਾ ਨਾ ਵੀ ਚੰਬਾ ਜਾਨ ਬੱਚਾ ਨਾ ਲਾ ਜੇ, ਪਰ ਇਹਦਾ ਤੁਹਾਨੂੰ ਇੰਨੀ ਗਾਰੰਟੀ ਆ ਵੀ ਬੱਚਾ ਦਊ ਨੁਕਰਾ ਹੀ ਦਊ, ਦਊ ਵੀ ਸਿਰੇ ਵਾਲੀ ਚੀਜ਼, ਕਿਉਂਕਿ ਗਰਦਨ ਗੁਰਦਨ ਚੰਗੀ ਹੈ, ਪੇਟ ਘੋੜੀ ਦਾ ਚੰਗਾ। ਉਦੋਂ ਦੋ ਕੁ ਮਹੀਨੇ ਗੱਭਣ ਸੀ ਜਦੋਂ ਇਹ ਵੀਡੀਓ ਬਣਾਈ, ਹੁਣ ਤਾਂ ਪੇਟ ਵੱਡਾ ਹੋ ਗਿਆ ਉਸ ਨਾਲ। ਤੇ ਆਹ ਨੰਬਰ ਚੱਲ ਪਏ, ਨੰਬਰ ਚੱਲ ਪਏ ਤੇ ਤੁਸੀਂ ਆਹ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਜਿਹਦੇ ਜਿਹਦੇ ਪਸੰਦ ਹੋਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।